ਲਖਬੀਰ ਸਿੰਘ ਲੰਡਾ, ਜਿਹੜਾ ਕਿ ਵੱਡਾ ਗੈਂਗਸਟਰ ਹੈ, ਕੈਨੇਡਾ ਦੇ ਵਿੱਚ ਬਹਿ ਕੇ ਭਾਰਤ ਦੇ ਵਿੱਚ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਹੈ, ਉਸ ਨੂੰ ਭਾਰਤ ਨੇ ਹੁਣ ਅੱਤਵਾਦੀ ਐਲਾਨ ਕਰਾਰ ਦਿੱਤਾ ਗਿਆ ਹੈ। ਜੀ ਹਾਂ, ਭਾਰਤ ਨੇ ਉਸ ਨੂੰ ਅੱਤਵਾਦੀ ਐਲਾਨ ਕਰਾਰ ਦੇ ਦਿੱਤਾ ਹੈ। ਔਰ ਇਸ ਦੇ ਨਾਲ ਹੀ ਇਹ ਵੀ ਦੱਸ ਦੇਣਾ ਚਾਹਾਂਗਾ ਕਿ RPG ਜਿਹੜੇ ਅਟੈਕ ਹੋਏ ਸੀ, ਚਾਹੇ ਮੋਹਾਲੀ ਦੀ ਅਸੀਂ ਗੱਲ ਕਰੀਏ, ਚਾਹੇ ਤਰਨਤਾਰਨ ਦੀ ਗੱਲ ਕਰੀਏ, ਤਾਂ ਦੋਨਾਂ ਦਾ ਮਾਸਟਰਮਾਈਂਡ ਹੈ, ਦੋਨਾਂ ਹਮਲਿਆਂ ਦਾ ਇਹ ਮਾਸਟਰਮਾਈਂਡ ਹੈ, ਮੁੱਖ ਮੁਲਜ਼ਮ ਹੈ, ਜਿਸ ਨੂੰ ਲੈ ਕੇ ਲਗਾਤਾਰ ਇਸ ਦੀ ਭਾਲ ਜਾਰੀ ਹੈ। ਤੇ ਇਸ ਦੇ ਘਰ ਦੀ ਜੇਕਰ ਅਸੀਂ ਗੱਲ ਕਰਦੇ ਹਾਂ ਤਾਂ ਉੱਥੇ ਵੀ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ। NIA ਦੀਆਂ ਟੀਮਾਂ ਤੇ ਪੰਜਾਬ ਪੁਲਿਸ ਦੇ ਸਾਂਝੇ ਆਪਰੇਸ਼ਨ ਦੇ ਨਾਲ ਘਰ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ, ਰੇਡ ਤੱਕ ਮਾਰੀ ਜਾ ਰਹੀ ਹੈ। ਔਰ ਜਿਹੜਾ ਅਲਰਟ ਇਸ ਦੇ ਨਾਮ ਦੇ ਉੱਪਰ ਪਹਿਲਾਂ ਹੀ ਰੈੱਡ ਕਾਰਨਰ ਵੀ ਨੋਟਿਸ ਜਾਰੀ ਕਰ ਦਿੱਤਾ ਗਿਆ ਸੀ। ਜਲਦੀ ਤੋਂ ਜਲਦੀ ਸੰਪਰਕ ਬਣਾਇਆ ਜਾ ਰਿਹਾ ਹੈ ਕਿ ਇਸ ਨੂੰ ਭਾਰਤ ਲਿਆਂਦਾ ਜਾਵੇ। ਤਾਂ RPG ਹਮਲੇ ਦਾ ਮਾਸਟਰਮਾਈਂਡ ਹੈ ਲਖਬੀਰ ਲੰਡਾ। ਕਈ ਕਤਲ ਤੇ ਕਈ ਫਿਰੌਤੀਆਂ ਦੇ ਇਸ ਦੇ ਉੱਪਰ ਮਾਮਲੇ ਜਿਹੜੇ ਦਰਜ ਨੇ, ਹੁਣ ਇਸ ਨੂੰ ਅੱਤਵਾਦੀ ਕਰਾਰ ਦੇ ਦਿੱਤਾ ਗਿਆ। ਜੀ ਹਾਂ, ਭਾਰਤ ਨੇ ਇਸ ਨੂੰ ਅੱਤਵਾਦੀ ਐਲਾਨ ਦਿੱਤਾ ਹੈ। ਮੇਰੇ ਨਾਲ ਮੇਰੇ ਸਹਿਯੋਗੀ ਜਤਿੰਦਰ ਸਿੰਘ ਖਹਿਰਾ ਜੁੜ ਚੁੱਕੇ ਨੇ। ਜਤਿੰਦਰ, ਕਿਵੇਂ ਦੇਖਦੇ ਹੋ, ਵੱਡੀ ਕਾਰਵਾਈ ਹੈ ਭਾਰਤ ਦੀ, ਕਿਉਂਕਿ ਲਖਬੀਰ ਲੰਡਾ ਇੱਕ ਮੁੱਖ ਮੁਲਜ਼ਮ ਹੈ, ਵੱਡਾ ਗੈਂਗਸਟਰ ਹੈ, ਜਿਸ ਨੇ ਕਈ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ, ਜਿਵੇਂ ਕਿ ਹੈੱਡਕੁਆਟਰ ਦੇ ਉੱਪਰ RPG ਹਮਲਾ ਹੋ ਜਾਣਾ, ਕਤਲ ਦੇ ਕਈ ਮਾਮਲੇ ਦਰਜ ਨੇ, ਲੁੱਟਾਂ ਖੋਹਾਂ ਦੇ ਜਾਂ ਫਿਰੌਤੀਆਂ ਦੇ ਕਹਿ ਲਈਏ ਕਿ ਇਹਨਾਂ ਦੇ ਵੱਲੋਂ ਜਿਹੜੇ ਕਾਰਵਾਈਆਂ ਸ਼ੂਟਰਾਂ ਨੂੰ ਪੈਸੇ ਦੇ ਕੇ ਕਰਵਾਈਆਂ ਜਾਂਦੀਆਂ ਨੇ। ਤਾਂ ਭਾਰਤ ਨੇ ਹੁਣ ਵੱਡੀ ਕਾਰਵਾਈ ਕਰ ਦਿੱਤੀ ਹੈ।
ਇਹ ਕਾਰਵਾਈ ਬਿਲਕੁਲ ਇਹਨੂੰ ਨਾ ਅਮਲ ਦੇ ਵਿੱਚ ਜਦੋਂ ਤੱਕ ਲੈ ਕੇ ਆਵਾਂਗੇ ਜਸਪਾਲ, ਕਿਉਂਕਿ ਜੇ ਆਪਾਂ ਦੇਖੀ ਜਾਈਏ ਰੈੱਡ ਕਾਰਨਰ ਨੋਟਿਸ ਜਿਹੜੇ ਨੇ ਉਹ ਪਹਿਲਾਂ ਵੀ ਗੋਲਡੀ ਬਰਾੜ ਤੇ ਬਹੁਤ ਸਾਰੇ ਹੋਰ ਲੋਕਾਂ ਦੇ, ਸਚਿਨ ਬਿਸ਼ਨੋਈ ਦੇ, ਚਲੋ ਆਪਾਂ ਸਕਸੈਸ ਹੋ ਗਏ ਸਚਿਨ ਬਿਸ਼ਨੋਈ ਨੂੰ ਲੈਣ ਦਾ, ਪਰ ਲਖਬੀਰ ਲੰਡੇ ਦੇ ਉੱਤੇ ਇਹ ਕਾਰਵਾਈ ਹੋਣਾ ਮੇਰੇ ਖਿਆਲ ਨਾਲ ਇੱਕ ਤਰੀਕੇ ਦੇ ਨਾਲ ਏਜੰਸੀਆਂ ਅੱਜ ਕੱਲ੍ਹ ਐਕਟਿਵ ਹੋ ਕੇ ਦੱਸਣਾ ਚਾਹੁੰਦੀਆਂ ਨੇ ਵੀ ਕਿਸੇ ਤਰੀਕੇ ਦਾ ਜਿਹੜੀ ਆਪਾਂ ਕਹਿ ਲਈਏ ਵੀ ਕੰਟਰੋਵਰਸੀ ਆ ਜਾਂ ਕਿਸੇ ਤਰੀਕੇ ਦੀਆਂ ਵੀ ਜਿਹੜੀਆਂ ਗੱਲਾਂ ਹੁਣ ਹੋ ਰਹੀਆਂ ਨੇ, ਜਿਹੜੀਆਂ ਕਿ ਮਤਲਬ ਕੰਟਰੀ ਵੀ ਵਾਈਜ਼, ਕਿ ਹੁਣ ਆਪਾਂ ਕੈਨੇਡਾ ਦੇ ਨਾਲ ਇਹਨੂੰ ਵੇਖਦੇ ਆ ਨਾ ਵੀ ਕੈਨੇਡਾ ਚਲੇ ਜਾਂਦੇ ਆ ਲਖਬੀਰ ਲੰਡਾ। ਜੇ ਆਪਾਂ ਗੱਲ ਕਰੀਏ ਲੰਡੇ ਦੇ ਨਾਲ ਦੇ ਬਹੁਤੇ ਸਾਥੀ ਜਿਹੜੇ ਨੇ, ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਵੀ ਇਹ ਉਹ ਲੋਕ ਆ ਜਿਹੜੇ ਪਾਕਿਸਤਾਨ ਵਾਲੀ ਸਾਈਡ ਤੋਂ ਐਕਟਿਵ ਹੁੰਦੇ ਆ, ਉੱਥੇ ਇਹਨਾਂ ਦਾ ਮਨੀ ਦਾ ਹਵਾਲਾ। ਜਦੋਂ RPG attack ਹੋਇਆ ਤਾਂ RPG attack ਨੂੰ ਜਦੋਂ ਇਹ ਮੋਹਾਲੀ ਪੁਲਿਸ ਜਿਹੜੀ ਆਪਾਂ ਕਹਿੰਦੇ ਬੜਾ ਵੱਡਾ ਫੇਲੀਅਰ ਸੀਗਾ, ਇੰਨੇ ਦਿਨ ਹੋ ਗਏ, ਇੰਨਾ ਕੁਝ ਹੋ ਗਿਆ। ਹੁਣ ਇੱਕਦਮ ਲੰਡੇ ਦਾ ਨਾਂ, ਕਿਉਂਕਿ ਲੰਡਾ ਜਿਹੜਾ ਸੀਗਾ ਉਹ ਤਕਰੀਬਨ ਤਕਰੀਬਨ ਇਹਦਾ ਸਾਰਾ ਸੈੱਲ ਜਿਹੜਾ ਹੈ, ਕਿਉਂਕਿ ਇਹ ਦੇਖੋ ਇਹ ਮਾਝੇ ਵਾਲੀ ਸਾਈਡ ਤੇ ਐਕਟਿਵ ਆ ਬਹੁਤ ਚਿਰ ਸਮੇਂ ਤੋਂ, ਔਰ ਇਹਦੇ ਨਾਲ ਜਿਹੜੇ ਲੋਕ ਸੀਗੇ ਉਹ ਪਾਕਿਸਤਾਨ ਵਾਲੀ ਸਾਈਡ ਤੋਂ, ਉਹਨਾਂ ਨੂੰ ਕਹਿੰਦੇ ਸੀ ਕਿ ਉਹਦੀ ਇੰਟੈਲ ਜਿਹੜੀ ਆ ਉਹ ਪਾਕਿਸਤਾਨ ਤੋਂ ਆਉਂਦੀ ਆ ਤੇ ਉਹਦਾ ਕਰਕੇ ਉਹਦੇ ਤੇ ਕਾਰਵਾਈ ਨਹੀਂ ਹੁੰਦੀ। ਹੁਣ ਮੈਨੂੰ ਲੱਗਦਾ ਕਿ ਬਹੁਤ ਵੱਡੀ ਇਹ ਕਾਮਯਾਬੀ ਹੈ ਇੱਕ ਤਰੀਕੇ ਦੇ ਨਾਲ, ਕਿਉਂਕਿ ਜੇ ਤੁਸੀਂ ਦੇਖੋ ਰੈੱਡ ਕਾਰਨਰ ਨੋਟਿਸ ਹੈ ਤੇ ਉਸ ਤੋਂ ਬਾਅਦ ਚਲੋ ਇੱਕ ਬੰਨੇ ਇਹ ਤੇ ਹੈ ਵੀ ਇਹ ਬੈਨ ਆਊਟਫਿਟ ਹੋ ਚੁੱਕਿਆ ਲੰਡਾ। ਹੁਣ ਇਹ ਭਾਰਤ ਵੱਲ ਜੇਕਰ ਇਹਦੇ ਕੋਈ ਕਿਉਂਕਿ ਜਦੋਂ ਬੈਨ ਆਊਟਫਿਟ ਹੋ ਜਾਂਦਾ ਤਾਂ ਉਹਦੇ ਨਾਲ ਦੀ ਹਰ ਸਰਗਰਮੀ ਦੇ ਉੱਤੇ ਸੈਂਸਰਿੰਗ ਰੱਖੀ ਜਾਂਦੀ, ਜਿਹਨੂੰ ਆਪਾਂ ਕਹਿੰਦੇ ਆ ਵੀ ਲੁੱਕ ਆਊਟ ਕੀਤਾ ਜਾਂਦਾ ਉਹਦੀ ਹਰ ਐਕਟੀਵਿਟੀ ਨੂੰ।
ਜੀ।
ਹੁਣ ਇਸੇ ਤਰੀਕੇ ਦੇ ਨਾਲ ਜੇਕਰ ਇਹ ਕੁਝ ਕਰਦਾ ਆ ਤਾਂ ਲੁੱਕ ਆਊਟ ਹੋਊਗਾ। ਜੇ ਇਹ ਦੁਬਾਰਾ ਪੰਜਾਬ ਦੇ ਵਿੱਚ ਐਕਟਿਵ ਹੁੰਦਾ ਆ ਜਾਂ ਫਿਰ ਇਹ ਟ੍ਰੇਸਿੰਗ ਆਊਟ ਕਰਕੇ, ਕਿਉਂਕਿ ਪਿੱਛੇ ਜੇ ਲਖਵਿੰਦਰ ਇਹਨੂੰ ਇਹ ਲਖਵੀਰ ਨੂੰ ਲੈ ਕੇ ਇੱਕ ਖਬਰ ਆਈ ਸੀਗੀ ਕਿ ਇੰਸਟਾਗ੍ਰਾਮ ਤੋਂ ਇਹ ਮੁੰਡੇ ਚੱਕਦਾ ਆ ਔਰ ਉਸ ਤੋਂ ਬਾਅਦ ਕਈ ਇੰਸਟਾਗ੍ਰਾਮ ਤੋਂ ਮੁੰਡੇ ਚੱਕ ਕੇ ਉਹਨਾਂ ਦਾ ਜਿਹੜਾ ਪੈਸੇ ਦਾ ਲੈਣ ਦੇਣ ਆ ਉਹ ਪਾਕਿਸਤਾਨ ਜ਼ਰੀਏ ਹੁੰਦਾ। ਸੋ ਇਹ ਕਿਤੇ ਨਾ ਕਿਤੇ, ਕਿਉਂਕਿ ਬਹੁਤ ਸਾਰੀਆਂ ਆਪਾਂ ਕਹਿ ਲਈਏ ਕਿ ਬਹੁਤ ਅੰਦਰਲੀਆਂ ਖਬਰਾਂ ਆ, ਸਿਕਿਉਰਿਟੀ ਨੂੰ ਲੈ ਕੇ ਬਹੁਤ ਵੱਡੇ ਆਪ ਥ੍ਰੈਟ ਹੋ ਜਾਂਦੇ ਆ, ਸੋ ਜ਼ਿਆਦਾ ਰੈਵਲੇਸ਼ਨ ਵੀ ਨਹੀਂ ਹੁੰਦੀ। ਪਰ ਆਹ ਜਿਹੜੀ ਗੱਲ ਹੈ ਕਿ ਲੰਡੇ ਨੂੰ ਅੱਤਵਾਦੀ ਐਲਾਨ ਦਿੱਤਾ ਗਿਆ, ਮੈਨੂੰ ਲੱਗਦਾ ਕਿ ਹੁਣ ਇਹਦੇ ਮੋਸ਼ਨਸ ਦੇ ਉੱਤੇ, ਇਹਦੀ ਗਤੀਵਿਧੀਆਂ ਦੇ ਉੱਤੇ ਬਹੁਤ ਬਹੁਤ ਤੀਕ ਨਜ਼ਰ ਰੱਖੀ ਜਾਊਗੀ। ਬਾਕੀ ਜੋ ਵੀ ਕੁਝ ਗਲਤ ਹੋਣ ਡਿਆ, ਦੇਖੋ ਆਪਾਂ ਕਹਿ ਰਹੇ ਹਾਂ ਵੀ ਪੰਜਾਬ ਦੇ ਮੁੰਡੇ ਕੁੜੀਆਂ ਜਿਹੜੇ ਮਰਵਾਏ ਜਾ ਰਹੇ ਆ, ਆਪਾਂ ਬੜੀ ਸਾਰੀ ਖਬਰਾਂ ਪਹਿਲਾਂ ਵੀ ਕਰਦੇ ਹਾਂ ਵੀ ਇੰਸਟਾਗ੍ਰਾਮ ਤੋਂ ਮੁੰਡਿਆਂ ਨੂੰ ਚੱਕ ਲੈਂਦੇ ਆ, ਉਹਨਾਂ ਨੂੰ ਜਾਂ ਫਿਰ ਹਵਾਲਾ ਮੰਨੀ ਤੇ।
ਜੀ ਜਤਿੰਦਰ, ਮੈਂ ਤੁਹਾਨੂੰ ਰੋਕਣਾ ਚਾਹਾਂਗਾ। ਇਹ ਬਹੁਤ ਵੱਡੀ ਗੱਲ ਹੈ ਕਿਉਂਕਿ ਇੱਕ ਸਲੀਪਰ ਸੈੱਲ ਜਿਹੜਾ ਹੁੰਦਾ ਹੈ ਤਿਆਰ ਕੀਤਾ ਜਾਂਦਾ, ਜਿਹੜੇ ਨਵੇਂ ਮੁੰਡੇ ਕੁੜੀਆਂ ਨੇ ਉਹਨਾਂ ਨੂੰ ਝਾਂਸਾ ਦੇ ਕੇ, ਚਾਹੇ ਪੈਸਿਆਂ ਦਾ ਲਾਲਚ ਦੇ ਕੇ ਉਹਨਾਂ ਨੂੰ ਆਪਣੀ ਟੀਮ ਦੇ ਵਿੱਚ ਸ਼ਾਮਿਲ ਕੀਤਾ ਜਾਂਦਾ ਹੈ, ਫਿਰ ਉਹਨਾਂ ਦੇ ਕੋਲੋਂ ਅਜਿਹੇ ਕੰਮ ਕਰਵਾਏ ਜਾਂਦੇ ਨੇ। ਇਹ ਇੱਕ ਪ੍ਰੋਪਰ ਤਰੀਕੇ ਦੇ ਨਾਲ ਜਿਵੇਂ ਬ੍ਰੇਨ ਜਿਹੜਾ ਆ ਉਸ ਨੂੰ ਵਾਸ਼ ਕਰਕੇ ਇੱਕ ਸਲੀਪਰ ਸੈੱਲ ਜਿਹੜਾ ਇਹਨਾਂ ਦੇ ਵੱਲੋਂ ਤਿਆਰ ਕੀਤਾ ਜਾਂਦਾ।
ਜੀ, ਸੋ ਮੈਨੂੰ ਲੱਗਦਾ ਵੀ ਉਹ ਸਲੀਪਰ ਸੈੱਲ ਬੇਸਿਕਲੀ ਤੇ ਲੰਡੇ ਦੇ ਉੱਤੇ ਰੈੱਡ ਕਾਰਨਰ ਆ, ਸਲੀਪਰ ਸੈੱਲ ਜਿਹੜੇ ਨੇ ਨਾ ਉਹਨਾਂ ਦੇ ਉੱਤੇ ਇਸ ਤਰੀਕੇ ਦੇ ਨਾਲ ਸ਼ਿਕੰਜਾ ਕੱਸਿਆ ਜਾਊਗਾ। ਸੋ ਆਲ ਇਨ ਆਲ ਇਹ ਉਦੋਂ ਆਪ ਦੇਖੋ ਨਾ, ਰੈੱਡ ਕਾਰਨਰ ਨੋਟਿਸ ਬੜੇ ਲੋਕਾਂ ਦੇ ਖਿਲਾਫ ਆ ਰਹੀ ਆ, ਨਾਮ ਵੀ ਬੜੇ ਲੋਕਾਂ ਦੇ ਨੇ, ਉਹਦੇ ਚ ਗੋਲਡੀ ਬਰਾੜ ਆਪਾਂ ਕਹਿੰਦੇ ਆ ਇੱਕ, ਉਹ ਉਦੋਂ ਤੱਕ ਆਪਾਂ ਨੂੰ ਲੱਗਦਾ ਕਿ ਜਦੋਂ ਤੱਕ ਉਹ, ਕਿਉਂਕਿ ਹੁਣ ਉਸ ਤੋਂ ਬਾਅਦ ਹਾਲੇ ਪਤਾ ਵੀ ਨਹੀਂ ਹੈ ਕਿ ਲਖਬੀਰ ਲੰਡਾ ਹੈ ਕਿ ਨਹੀਂ ਹੈ, ਇਹਦੀ ਟ੍ਰੇਸਿੰਗ ਹੈ ਕਿ ਨਹੀਂ ਹੈ, ਗੋਲਡੀ ਬਰਾੜ ਹੈ ਕਿ ਨਹੀਂ ਹੈ।
ਜੀ
ਇਹ ਉਦੋਂ ਆਪਾਂ ਕਹਿੰਦੇ ਆ ਵੀ ਐਕਟਿਵ ਹੈ ਜਦੋਂ ਆਪਣੇ ਇੰਡੀਆ ਨੂੰ ਫੜ ਕੇ ਲੈ। ਹੁਣ ਸਚਿਨ ਬਿਸ਼ਨੋਈ ਆ ਗਿਆ, ਸਾਨੂੰ ਲੱਗਿਆ ਵੀ ਸਚਿਨ ਬਿਸ਼ਨੋਈ ਹੈਗਾ ਆ।
ਜੀ।
ਹੁਣ ਗੋਲਡੀ ਬਰਾੜ ਸਾਨੂੰ ਕਹਿ ਲੱਗਦਾ ਯਾਰ ਐਗਜ਼ਿਸਟ ਹੀ ਨਹੀਂ ਕਰਦਾ ਬੰਦਾ, ਐ ਲੱਗਦਾ ਕੋਈ ਸ਼ਾਇਦ ਮਾਫੀਆ ਨੇ ਆਪਣਾ ਨਾਮ ਬਣਾਇਆ ਹੋਇਆ, ਉਹਦੇ ਬੈਨਰ ਹੇਠ ਕੰਮ ਕਰੀ ਜਾਂਦੇ ਆ। ਹੁਣ ਲੰਡਾ ਜਿਹੜਾ ਸੀਗਾ ਉਹ ਵਾਕਈ ਬਹੁਤ ਐਕਟਿਵ ਸੀਗਾ, ਪਰ ਹੁਣ ਜਦੋਂ ਤੱਕ ਉਹ ਭਾਰਤ ਨਹੀਂ ਆਉਂਦਾ ਜਾਂ ਕਿਸੇ ਹੋਰ ਤਰੀਕੇ ਦੇ ਉੱਤੇ ਕਾਰਵਾਈ ਨਹੀਂ ਹੁੰਦੀ, ਪ੍ਰੋਡਿਊਸ ਨਹੀਂ ਕੀਤਾ ਜਾਂਦਾ, ਉਦੋਂ ਤੱਕ ਇਹ ਸਾਰੀਆਂ ਚੀਜ਼ਾਂ ਕੰਟਰੋਵਰਸ਼ਲ ਰਹਿੰਦੀਆਂ ਨੇ। ਜਦੋਂ ਕਿ ਇਹਨੂੰ ਅੰਡਰ ਪ੍ਰੋਫਾਈਲ ਰੱਖਿਆ ਜਾਂਦਾ ਹੈ, ਇੰਨਾ ਰੈਵਲੇਸ਼ਨ ਨਹੀਂ ਹੁੰਦਾ।
ਜੇ ਇਹ ਸਫਲਤਾਪੂਰਵਕ ਕੰਮ ਹੋ ਜਾਂਦਾ ਹੈ, ਖੈਰ ਜੇਕਰ NIA Bharat ਮਿਲ ਕੇ ਇਸ ਨੂੰ ਭਾਰਤ ਲੈ ਆਵੇ, ਹਨਾ, ਸਰਕਾਰ ਮਿਲ ਕੇ, ਤਾਂ ਕੀ ਲੱਗਦਾ ਕਿ ਕਿਹੜੀਆਂ ਗਤੀਵਿਧੀਆਂ ਤੇ ਰੋਕ ਲੱਗ ਸਕਦੀ ਹੈ? ਇੱਕ ਤਾਂ ਇਹ ਵੱਡਾ ਬਹੁਤ ਮੁੱਦਾ ਹੈ ਕਿ ਜਿਹੜੇ ਇਹ ਆਪਣੇ ਸਲੀਪਰ ਸੈੱਲ ਬਣਾਉਂਦੇ ਨੇ, ਇੱਥੇ ਵੀ ਰੋਕ ਲੱਗ ਸਕਦੀ ਹੈ। ਇਹਨਾਂ ਦਾ ਕੰਟੈਕਟ ਜਿਹੜਾ ਆ ਬਾਕੀ ਹੋਰ ਵਿਅਕਤੀਆਂ ਦੇ ਨਾਲ ਜਾਂ ਬਾਕੀ ਨੌਜਵਾਨਾਂ ਦੇ ਨਾਲ ਉਹ ਵੀ ਟੁੱਟ ਸਕਦਾ ਹੈ। ਔਰ ਅਜਿਹੇ ਜਿਹੜੇ ਇਹ ਹਮਲੇ ਕਰਵਾਉਂਦੇ ਨੇ ਜਾਂ ਜਿਹੜੀਆਂ ਫਿਰੌਤੀਆਂ ਮੰਗਾਈਆਂ ਜਾਂਦੀਆਂ ਨੇ ਜਾਂ ਕਤਲ ਦੇ ਮਾਮਲੇ, ਤਾਂ ਇਹ ਵੀ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਬਹੁਤ ਵੱਡੇ ਪੱਧਰ ਤੇ ਇਹਨੂੰ ਠੱਲ ਪਏਗੀ।
ਜੀ ਬਿਲਕੁਲ, ਦੇਖੋ ਜਿਵੇਂ ਤੁਸੀਂ ਦੱਸਿਆ ਵੀ ਜਿਹੜੇ ਸਲੀਪਰ ਸੈੱਲ ਜਿਹੜੇ ਮੁੰਡੇ ਨਵੇਂ ਆ ਇਹ ਲੈਂਦੇ ਨੇ, ਇੱਕ ਹਥਿਆਰਾਂ ਦੀ ਖਰੀਦੋ ਫਰੋਖਤ ਅੱਜ ਕੱਲ੍ਹ ਆਮ ਹੈ, ਫਿਰ ਪਤਾ ਨਹੀਂ ਕਿੱਥੋਂ ਆਉਂਦਾ ਆ, ਔਰ ਇਹ ਟ੍ਰੇਸਿੰਗ ਜਿਹੜੀ ਹੈ ਇਹਦੀ ਬਹੁਤ ਘੱਟ ਰੇਅਰ ਹੁੰਦੀ ਹੈ, ਕਿਉਂਕਿ ਜਿੰਨਾ ਚਿਰ ਹਾਲਾਂਕਿ ਤੁਸੀਂ ਵੀ ਮੀਡੀਆ ਦੇ ਵਿੱਚੋਂ ਆਪਾਂ ਨੂੰ ਪਤਾ ਵੀ ਜਦੋਂ ਗੋਲੀਆਂ ਵੱਜਦੀਆਂ ਉਦੋਂ ਪਤਾ ਲੱਗਦਾ ਜੀ ਫਲਾਨਾ ਜਰਮਨ ਮੇਡ ਸੀਗਾ, ਫਲਾਨਾ ਫਲਾਨਾ ਮੇਡ ਸੀਗਾ, ਆਟੋਮੈਟਿਕ ਸੀਗਾ, ਉਹ ਉੱਤੇ ਉੱਤੇ ਰਹਿ ਗਏ।
ਬਿਲਕੁਲ।
ਦੂਸਰਾ ਮੈਂ ਪਿਛਲੇ ਸਾਲ ਦੀ ਘਟਨਾ ਆ, ਮੈਂ ਨਕੋਦਰ ਦੇ ਵਿੱਚ ਉਹ ਕੱਪੜਾ ਵਪਾਰੀ ਜਿਹੜਾ ਸੀਗਾ ਉਹਦਾ ਕਤਲ ਹੋਇਆ। ਹੁਣ ਇਦਾਂ ਦੇ ਕਈ ਵਪਾਰੀ ਆ, ਕੱਪੜਾ ਵਪਾਰੀ ਕਹਿ ਲਓ, ਸਿੰਗਰ ਕਹਿ ਲਓ, ਲੋਕਲ ਜਿਹੜੇ ਬਿਜ਼ਨਸਮੈਨ ਹੈ, ਉਹ ਅੰਦਰ ਖਾਤੇ ਉਹਨਾਂ ਨੂੰ ਹਵਾਲਾ ਮਨੀ ਲਈ ਕਾਲਸ ਆਉਂਦੀਆਂ ਰਹਿੰਦੀਆਂ ਨੇ, ਕਿਉਂਕਿ ਹੁਣ ਇਹਨਾਂ ਨੇ ਆਪਣਾ ਤਾਮਜਾਮ ਤੇ ਚਲਾਉਣਾ ਹੀ ਆ, ਕਰੋੜਾਂ ਰੁਪਏ ਲੱਗਦੇ ਆ, ਲੱਖਾਂ ਰੁਪਏ ਲੱਗਦੇ ਆ ਜਦੋਂ ਬੰਦਾ ਇੱਧਰ ਤੋਂ ਉੱਧਰ ਕਰਨਾ ਹੈ ਜਾਂ ਹਥਿਆਰ ਲੈਣੇ ਆ। ਸੋ ਪੰਜਾਬ ਦੇ ਵਿੱਚ ਇਹ ਗੋਰਖ ਧੰਦਾ ਇਹ ਵੀ ਚੱਲਦਾ, ਨੋ ਡਾਊਟ ਕਿ ਇਕੱਲਾ ਪੰਜਾਬ 'ਚ ਨਹੀਂ, ਹਰਿਆਣਾ, ਰਾਜਸਥਾਨ ਤੇ ਹੋਰ ਜਗ੍ਹਾ ਦੇ ਉੱਤੇ ਵੀ ਇਹ ਫਿਰੌਤੀਆਂ ਲੈਂਦੇ ਨੇ। ਸੋ ਉਸ ਤਰੀਕੇ ਦੇ ਨਾਲ ਉੱਤੇ ਵੀ ਠੱਲ ਪੈ ਸਕਦੀ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਖੈਰਾ ਸਾਡੇ ਨਾਲ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਲਖਬੀਰ ਸਿੰਘ ਲੰਡਾ, ਜਿਹੜਾ ਕਿ ਮੋਸਟ ਵਾਂਟਡ ਅੱਤਵਾਦੀ ਸੀ, ਜਿਸ ਦੇ ਉੱਪਰ ਪਹਿਲਾਂ ਹੀ ਰੈੱਡ ਕਾਰਨਰ ਨੋਟਿਸ ਵੀ ਜਾਰੀ ਕਰ ਦਿੱਤਾ ਗਿਆ ਹੈ, ਕੈਨੇਡਾ ਦੇ ਵਿੱਚ ਰਹਿ ਕੇ ਇਹ ਅਜਿਹੀਆਂ ਗਤੀਵਿਧੀਆਂ ਨੂੰ ਅੰਜਾਮ ਦਿੰਦਾ ਹੈ ਜਿਹੜੀਆਂ ਕਿ ਬਹੁਤ ਖਤਰਨਾਕ ਹੈ। ਚਾਹੇ ਅਸੀਂ RPG attack ਦੀ ਗੱਲ ਕਰੀਏ ਜਿਹੜਾ ਮੋਹਾਲੀ ਦੇ ਵਿੱਚ ਹੋਇਆ, ਉਸ ਤੋਂ ਬਾਅਦ ਦੇ ਵਿੱਚ ਤਰਨਤਾਰਨ ਦੇ ਵਿੱਚ ਹੋਇਆ ਤੇ ਹੋਰ ਕਈ ਦਰਜਨਾਂ ਹੀ ਕੇਸ ਇਸ ਦੇ ਉੱਪਰ ਕਤਲ ਦੇ ਦਰਜ ਨੇ, ਫਿਰੌਤੀਆਂ ਦੇ ਦਰਜ ਨੇ। ਤਾਂ ਵੱਡੀ ਕਾਰਵਾਈ ਹੈ, ਭਾਰਤ ਸਰਕਾਰ ਨੇ ਇਸ ਨੂੰ ਅੱਤਵਾਦੀ ਐਲਾਨ ਦਿੱਤਾ ਹੈ ਔਰ ਇਸ ਦੇ ਨਾਲ ਹੀ ਇਹ ਵੀ ਹੁਣ ਵਿਉਂਤਬੰਦੀ ਬਣਾਈ ਜਾ ਰਹੀ ਹੈ ਕਿ ਜਲਦੀ ਤੋਂ ਜਲਦੀ ਇਹਨਾਂ ਨੂੰ ਭਾਰਤ ਲਿਆਂਦਾ ਜਾਵੇ, ਇਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾਵੇ, ਕਿਉਂਕਿ ਇੱਕ ਨੈਟਵਰਕ ਬਹੁਤ ਵੱਡਾ ਹੋ ਜਾਂਦਾ ਹੈ ਤਾਂ ਉਸ ਨੂੰ ਕਿਸੇ ਨਾ ਕਿਸੇ ਤਰੀਕੇ ਉਸ ਨੈਟਵਰਕ ਨੂੰ ਤੋੜਿਆ ਜਾਵੇ। ਜਿਵੇਂ ਸਾਡੇ ਸਹਿਯੋਗੀ ਵੀ ਕਹਿ ਰਿਹਾ ਕਿ ਨਵੇਂ ਮੁੰਡੇ ਕੁੜੀਆਂ ਨੂੰ ਵਰਗਲਾ ਕੇ, ਉਹਨਾਂ ਨੂੰ ਪੈਸਿਆਂ ਦਾ ਲਾਲਚ ਦੇ ਕੇ ਆਪਣੇ ਦੇ ਨਾਲ ਜੋੜਦੇ ਨੇ। ਸੋ ਇਹ ਜਿਹੜਾ ਇਸ ਨੂੰ ਰੋਕਿਆ ਜਾਵੇ ਤਾਂ ਜੋ ਹੋਰ ਵੀ ਨੌਜਵਾਨ ਮੁੰਡੇ ਕੁੜੀਆਂ ਨੇ ਉਹ ਇਸ ਦਲਦਲ ਦੇ ਵਿੱਚ ਨਾ ਫਸਣ। ਤਾਂ ਇਹ ਵੱਡੀ ਖਬਰ ਹੈ, ਲਖਬੀਰ ਲੰਡਾ ਨੂੰ ਅੱਤਵਾਦੀ ਐਲਾਨ ਕਰਾਰ ਜਿਹੜਾ ਉਹ ਦੇ ਦਿੱਤਾ ਗਿਆ। ਭਾਰਤ ਨੇ ਇਹ ਵੱਡਾ ਐਕਸ਼ਨ ਲਿਆ ਔਰ ਇਸ ਦੇ ਨਾਲ ਹੀ ਲਗਾਤਾਰ ਲਖਬੀਰ ਲੰਡਾ ਦੇ ਘਰ ਦੇ ਵਿੱਚ ਜਿਹੜੀ ਹੈ ਰੇਡ ਕੀਤੀ ਜਾ ਰਹੀ ਹੈ। ਪੰਜਾਬ ਪੁਲਿਸ ਦੇ ਵੱਲੋਂ ਤੇ NIA ਦੇ ਵੱਲੋਂ ਇੱਕ ਸਾਂਝਾ ਆਪਰੇਸ਼ਨ ਕੀਤਾ ਜਾ ਰਿਹਾ ਹੈ। ਰੇਡ ਲਗਾਤਾਰ ਜਾਰੀ ਹੈ। ਉਸਦੇ ਘਰ ਦੇ ਵਿੱਚ ਸਾਰੀਆਂ ਚੀਜ਼ਾਂ ਜਿਹੜੀਆਂ ਖੰਗਾਲੀਆਂ ਜਾ ਰਹੀਆਂ ਨੇ, ਉਸਦੇ ਦੋਸਤ ਮਿੱਤਰ ਜਿਹੜੇ ਹੋਰ ਵੀ ਹੈਗੇ ਉਹਨਾਂ ਦੇ ਟਿਕਾਣਿਆਂ ਤੇ ਵੀ ਲਗਾਤਾਰ ਛਾਪੇਮਾਰੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।